ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਜੀ ਡਿਸਟ੍ਰਿਕਟ ਅੰਮ੍ਰਿਤਸਰ, ਪੰਜਾਬ। ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਪਿੰਡ ਆਪਣੇ ਮਹਿਤਾ ਜ਼ੋਨ ਦਾ ਪਿੰਡ ਸੈਦੂਕੇ ਦੇ ਵਿੱਚ ਅਸੀਂ ਅੱਜ ਮੀਟਿੰਗ ਕਰਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜ਼ੋਨ ਪ੍ਰਧਾਨ ਅਤੇ ਹੋਰ ਸੀਨੀਅਰ ਆਗੂ ਸਾਡੇ ਨਾਲ ਮੌਜੂਦ ਹਨ, ਜੋ ਕਿ ਮੀਟਿੰਗ ਕੀਤੀ ਜਾ ਰਹੀ ਹੈ। ਇੱਥੇ ਜਿਹੜੀ ਆਪਣੀ ਉਨੱਤੀ ਤਰੀਕ ਨੂੰ ਕਨਵੈਨਸ਼ਨ ਮਹਿਤਾ ਨੰਗਲ ਸੀਨੀਅਰ ਸੈਕੰਡਰੀ ਸਕੂਲ ਵਿਖੇ ਕਰਨੀ ਹੈ, ਉਸ ਦੇ ਵਿੱਚ ਇਸ ਪਿੰਡ ਤੋਂ ਜਿਹੜੀਆਂ ਸੰਗਤਾਂ, ਕਿਸਾਨ ਮਜ਼ਦੂਰ ਹਾਜ਼ਰ ਹਨ। ਸੋ ਇੱਥੇ ਟਰੈਕਟਰ ਟਰਾਲੀਆਂ ਦੀ ਵੀ ਬਹੁਤ ਵੱਡੀ ਤਿਆਰੀ ਕੀਤੀ ਗਈ ਹੈ। ਸੋ ਇਹਨਾਂ ਦਾ ਕਹਿਣਾ ਵਾ ਕਿ ਆਪਾਂ ਇਸ ਜਿਹੜੀ ਆ ਕਨਵੈਨਸ਼ਨ ਹੈ ਉਨੱਤੀ ਤਰੀਕ ਨੂੰ ਸੀਨੀਅਰ ਸੈਕੰਡਰੀ ਸਕੂਲ ਵਿਖੇ ਕੀਤੀ ਜਾ ਰਹੀ ਹੈ, ਉਸ ਦੇ ਵਿੱਚ ਹੁੰਮ ਹੁਮਾ ਕੇ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਪਰਿਵਾਰਾਂ ਸਮੇਤ ਪਹੁੰਚਾਂਗੇ। ਸੋ ਇੱਥੇ ਸਾਡੇ ਕੋਲ ਮਹਿਤਾ ਜ਼ੋਨ ਕੋਰ ਕਮੇਟੀ ਦੇ ਮੈਂਬਰ ਬਲਵਿੰਦਰ ਸਿੰਘ ਸੈਦੂਕੇ ਅਤੇ ਹੋਰ ਬਹੁਤ ਸਾਰੇ ਮੈਂਬਰਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਕਿਸ ਤਰ੍ਹਾਂ ਦੀ ਤਿਆਰੀ ਹੈ ਜੀ ਉਨੱਤੀ ਦੀ ਅਤੇ ਦਿੱਲੀ ਦੀ ਤੇਰਾਂ ਫਰਵਰੀ ਦੀ?
ਅਸੀਂ ਜੀ ਪਿੰਡ ਦੇ ਵਿੱਚ ਵੀ ਬਹੁਤ ਮੀਟਿੰਗਾਂ ਕੀਤੀਆਂ ਵਾ, ਸਪੀਕਰਾਂ 'ਚ ਬੋਲਿਆ, ਕਾਫੀ ਮਿਹਨਤ ਕੀਤੀ ਆ, ਘਰ ਘਰ ਗਏ ਆ ਤੇ ਸਾਡੇ ਲੋਕਾਂ 'ਚ ਕਾਫੀ ਉਤਸ਼ਾਹ ਵਾ। ਤੁਹਾਡੇ ਸਾਹਮਣੇ ਹੀ ਆ, ਟਰਾਲੀਆਂ ਪਿੱਛੇ ਲੱਗੀਆਂ ਵਾ, ਤਿਆਰ ਵਾ। ਜਦੋਂ ਵੀ ਸਾਨੂੰ ਆ ਸੱਦਾ ਆਉਂਦਾ ਵਾ ਕੂਚ ਦਾ, ਤੇ ਤਿਆਰੀਆਂ ਵਾ ਆਪਣੀਆਂ। ਤੇ ਬਾਕੀ ਹੈਗਾ ਵਾ ਉਨੱਤੀ ਤਰੀਕ ਨੂੰ ਵੱਧ ਚੜ੍ਹ ਕੇ ਜਾਵਾਂਗੇ, ਸੰਗਤ ਵੀ ਜਾਊਗੀ ਤੇ ਟਰਾਲੀਆਂ ਵੀ ਇਸੇ ਤਰ੍ਹਾਂ ਜਾਣਗੀਆਂ।